ਪਹਿਲਾਂ ਗਰਮੀ ਨੇ ਗਰਮੀ ਕਰਕੇ ਹੋ ਗਈਆਂ, ਜਿਹੜੀ ਗਰਮੀ ਇੰਨੀ ਪੈਂਦੀ ਆ, ਹੁਣ ਬਾਰਿਸ਼ ਨੇ ਮਾਰ ਦੇਣਾ ਵਾ ਸਬਜ਼ੀਆਂ ਨੂੰ। ਆਪਣੀ ਜਿਹੜੀ ਲੋਕਲ ਸਬਜ਼ੀ ਆਪਣੀ ਇੱਥੋਂ ਦੀ, ਉਹ ਖਤਮ ਹੋ ਚੁੱਕੀ ਹੈ ਅਤੇ ਹੁਣ ਜਿਹੜੀ ਬਾਹਰ ਦੀ ਸਬਜ਼ੀ, ਉਹਦੇ ਕਰਕੇ ਭਾਅ ਤੇਜ਼ ਹੋਏ ਨੇ। ਘੀਆ ਕੱਦੂ ਆਪਣਾ ਜਿਹੜਾ ਸੱਠ ਸੱਤਰ ਰੁਪਏ ਕਿਲੋ ਵਿਕਣ ਦਿਆ ਇਸ ਟਾਈਮ, ਜਿਹੜਾ ਵੀਹ ਤੀਹ ਰੁਪਏ ਕਿਲੋ ਸੀ।
ਕੋਈ ਲੈਂਦਾ ਨਹੀਂ ਜਿਹੜਾ ਘੀਆ ਤਰੀ ਖਾਂਦਾ ਨਹੀਂ, ਅੱਸੀ ਰੁਪਏ ਕਿਲੋ ਦੇਣ ਡਿਆ ਜੇ। ਅ- ਅਦਰਕ ਜਿਹੜਾ ਜੇ ਸੱਤਰ ਅੱਸੀ ਰੁਪਏ ਕਿਲੋ ਦੇਣ ਡਿਆ ਆ।
ਮਾੜਾ ਕੰਮ ਹੋ ਰਿਹਾ, ਇੰਨੀ ਮਹਿੰਗਾਈ ਹੋ ਰਹੀ ਹੈ।
ਇੱਕ ਹਜ਼ਾਰ ਰੁਪਇਆ ਪਰ ਹੈੱਡ ਪੈ ਗਿਆ ਘਰ, ਹਰ ਘਰ ਨੂੰ ਇੱਕ ਹਜ਼ਾਰ ਰੁਪਇਆ ਐਕਸਟਰਾ ਪੈ ਰਿਹਾ ਅਸਲੇ।
Great Punjab TV ਦੇਖ ਰਹੇ ਸਭੀ ਦਰਸ਼ਕਾਂ ਦਾ ਮੈਂ ਮਧੂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਦਰਸ਼ਕੋ, ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਉਸੇ ਤਰ੍ਹਾਂ ਹੀ ਬਾਰਿਸ਼ ਦੇ ਨਾਲ ਕਈ ਇਫੈਕਟਸ ਪੈ ਰਹੇ ਨੇ। ਜਿਸ ਤਰ੍ਹਾਂ ਬਾਰਿਸ਼ ਹੁੰਦੀਆਂ ਹੈ ਨੇ, ਬਾਰਿਸ਼ ਦੇ ਵਿੱਚ ਸਬਜ਼ੀਆਂ ਮਹਿੰਗੀਆਂ ਹੋ ਜਾਂਦੀਆਂ ਨੇ। ਤੇ ਅੱਜ ਅਸੀਂ ਅੱਜ ਸਬਜ਼ੀ ਮੰਡੀ ਦੇ ਵਿੱਚ ਹੈਗੇ ਹਾਂ ਤੇ ਗੱਲਬਾਤ ਕਰਾਂਗੇ ਕਿ ਕਿਹੜੀ ਕਿਹੜੀ ਸਬਜ਼ੀਆਂ ਕਿੰਨੀਆਂ ਹਾਈ ਲੈਵਲ ਦੇ ਉੱਪਰ ਪਹੁੰਚ ਗਈਆਂ ਨੇ ਤੇ ਕਿੰਨੀਆਂ ਕੁ ਮਹਿੰਗੀਆਂ ਹੋ ਗਈਆਂ ਨੇ। ਸਰ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਨਾ ਚਾਹੂੰਗੀ ਤੁਹਾਡਾ Great Punjab TV ਦੇ ਵਿੱਚ, ਤੇ ਤੁਸੀਂ ਦੱਸੋ ਬਾਰਿਸ਼ ਦੇ ਕਰਕੇ ਸਬਜ਼ੀਆਂ ਕਿੰਨੀਆਂ ਕੁ ਮਹਿੰਗੀਆਂ ਹੋ ਗਈਆਂ ਨੇ?
ਬਾਰਿਸ਼ ਕਰਕੇ ਮੈਡਮ, ਪਹਿਲਾਂ ਗਰਮੀ ਨੇ ਗਰਮੀ ਕਰਕੇ ਹੋ ਗਈਆਂ, ਜਿਹੜੀ ਗਰਮੀ ਇੰਨੀ ਪੈਂਦੀ ਆ, ਹੁਣ ਬਾਰਿਸ਼ ਨੇ ਮਾਰ ਦੇਣਾ ਵਾ ਸਬਜ਼ੀਆਂ ਨੂੰ। ਆਪਣੀ ਜਿਹੜੀ ਲੋਕਲ ਸਬਜ਼ੀ ਆਪਣੀ ਇੱਥੋਂ ਦੀ, ਉਹ ਖਤਮ ਹੋ ਚੁੱਕੀ ਹੈ ਅਤੇ ਹੁਣ ਜਿਹੜੀ ਬਾਹਰ ਦੀ ਸਬਜ਼ੀ, ਉਹਦੇ ਕਰਕੇ ਭਾਅ ਤੇਜ਼ ਹੋਏ ਨੇ।
ਤਾਂ ਸਰ, ਕਿਹੜੀਆਂ ਕਿਹੜੀਆਂ ਮਹਿੰਗੀਆਂ, ਸਭ ਜ਼ਿਆਦਾ ਮਹਿੰਗੀਆਂ ਹੋ ਗਈਆਂ ਸਬਜ਼ੀਆਂ ਵਿੱਚ?
ਜਿਹੜੇ ਬਾਹਰ ਦੇ ਸੌਦੇ ਜਿੱਦਾਂ ਵਗੈਰਾ ਗੋਭੀ ਲਾ ਲਓ, ਸ਼ਿਮਲਾ ਲਾ ਲਓ, ਇਹ ਚੀਜ਼ਾਂ ਮਹਿੰਗੀਆਂ ਨੇ ਆਪਣੀਆਂ। ਬਾਹਰਲੇ ਸੌਦੇ ਸਾਰੇ ਤੇਜ਼ ਆ, ਇੱਥੋਂ ਵਾਲੇ ਵੀ ਤੇਜ਼ ਹੋ ਗਏ ਨੇ। ਘੀਆ ਕੱਦੂ ਆਪਣਾ ਜਿਹੜਾ ਸੱਠ ਸੱਤਰ ਰੁਪਏ ਕਿਲੋ ਵਿਕਣ ਦਿਆ ਇਸ ਟਾਈਮ, ਜਿਹੜਾ ਵੀਹ ਤੀਹ ਰੁਪਏ ਕਿਲੋ ਸੀ।
ਤਾਂ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਤਾਂ ਮੈਮ, ਜਿਹੜੀ ਸਬਜ਼ੀ ਦਸ ਵੀਹ ਰੁਪਏ ਕਿਲੋ ਸੀਗੀ, ਹੁਣ ਸੱਤਰ ਅੱਸੀ ਰੁਪਏ ਕਿਲੋ, ਤਾਂ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ ਸਬਜ਼ੀਆਂ, ਹੋਰ ਕੀ ਕਹਿਣਾ ਆਪਾਂ।
ਤਾਂ ਤੁਸੀਂ ਦੇਖੋ ਕਿ ਬਾਰਿਸ਼ ਜਿਹੜੀ ਹੈਗੀ ਹੈ, ਬਾਰਿਸ਼ ਸਬਜ਼ੀਆਂ ਦੇ ਵਿੱਚ ਵੀ ਇਫੈਕਟ ਕਰਦੀ ਹੈ ਕਿ ਬਾਰਿਸ਼ਾਂ ਦੇ ਵਿੱਚ ਸਬਜ਼ੀਆਂ ਮਹਿੰਗੀਆਂ ਹੋ ਜਾਂਦੀਆਂ ਨੇ, ਜਿਸ ਕਰਕੇ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ। ਤਾਂ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਸਬਜ਼ੀਆਂ ਦੇ ਰੇਟ ਆਸਮਾਨ ਤੱਕ ਪਹੁੰਚ ਗਿਆ। ਤਾਂ ਮੈਮ, ਸਬਜ਼ੀਆਂ ਦੇ ਰੇਟ ਜਿਵੇਂ ਬਾਰਿਸ਼ ਕਰਕੇ ਹੋਰ ਮਹਿੰਗੇ ਹੋ ਗਏ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਸਬਜ਼ੀਆਂ ਤਾਂ ਕਾਫੀ ਮਹਿੰਗੀਆਂ ਹੋਈਆਂ ਹੁਣ ਤੇ। ਉਸ ਤਰ੍ਹਾਂ ਮਤਲਬ ਖਰਚਾ ਵੀ ਕਾਫੀ ਹੋ ਜਾਂਦਾ, ਹੋਰ ਖਰਚੇ ਹੀ ਨਹੀਂ ਮਾਣ ਤੇ ਬਸ ਫਿਰ ਸਬਜ਼ੀਆਂ ਦਾ ਵੀ ਤੇ ਖਾਣਾ ਤੇ ਹੈ ਹੀ ਹੈ ਨਾ।
ਜੋ ਚੀਜ਼ ਦਸ ਰੁਪਏ ਵੀਹ ਰੁਪਏ ਕਿਲੋ ਆਉਂਦੀ ਸੀ, ਉਹ ਸੱਤਰ ਅੱਸੀ ਰੁਪਏ ਕਿਲੋ ਆ ਰਹੀ ਹੈ।
ਪੰਜਾਹ, ਹਾਂਜੀ ਹਾਂਜੀ, ਪੰਜਾਹ ਰੁਪਏ ਕਿੱਲੋ ਪਿਆਜ਼ ਹੋ ਗਏ ਨੇ।
ਪੰਜਾਹ ਸੱਠ ਰੁਪਏ।
ਹੂੰ ਤੇ ਅੰਕਲ, ਆ ਕਿਸ ਤਰ੍ਹਾਂ ਗੋਭੀ?
ਆੜੇ ਘੀਆ ਤਾਂ ਕੋਈ ਲੈਂਦਾ ਨਹੀਂ ਜਿਹੜਾ ਘੀਆ ਤਰੀ ਖਾਂਦਾ ਨਹੀਂ, ਅੱਸੀ ਰੁਪਏ ਕਿਲੋ ਦੇਣ ਡਿਆ ਜੇ। ਅ- ਅਦਰਕ ਜਿਹੜਾ ਜੇ ਸੱਤਰ ਅੱਸੀ ਰੁਪਏ ਕਿਲੋ ਦੇਣ ਡਿਆ ਆ। ਉਹ ਪਾਈਆ ਪਾਈਆ ਸੱਤਰ ਰੁਪਏ ਦੇਣ ਡਿਆ। ਦੱਸੋ, ਆਲੂ ਪੰਜਾਹ ਰੁਪਏ ਕਿਲੋ, ਉਹ ਚੀਜ਼ਾਂ ਸਮਾਨ ਨੂੰ ਚੜ੍ਹ ਗਈਆਂ ਜੀ। ਹੋਰ ਕਿ- ਇਹ ਮੋਦੀ ਸਰਕਾਰ ਨੇ ਕਹਿ ਤਾ ਨਾ ਹੁਣ ਵੀ ਜਿਹੜਾ ਟੈਕਸ ਦੇਣਾ ਦਿੰਦਾ ਨਹੀਂ, ਤਾਂ ਇਦਾਂ ਟੈਕਸ ਲੈਂਦੇ ਵੀ ਆ, ਹੁਣ ਕੀ ਕਰਨਾ।
ਤਾਂ ਸਰ, ਕਿੰਨੀ ਕੁ ਮਹਿੰਗਾਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਇੱਕ ਪਰ ਹੈੱਡ ਪਰ ਹੈੱਡ ਇੱਕ ਹਜ਼ਾਰ ਰੁਪਇਆ ਪਰ ਹੈੱਡ ਪੈ ਗਿਆ ਘਰ, ਹਰ ਘਰ ਨੂੰ ਇੱਕ ਹਜ਼ਾਰ ਰੁਪਇਆ ਐਕਸਟਰਾ ਪੈ ਰਿਹਾ ਅਸਲੇ। ਜਿੰਨੀਆਂ ਵੀ ਸਬਜ਼ੀਆਂ ਹੋ ਗਈਆਂ, ਦੂਜੀਆਂ ਗੈਸ ਲੈ ਲਓ ਤੁਸੀਂ ਲੈ ਲਓ, ਕੋਈ ਚੀਜ਼ ਲੈਣੀ ਆ ਜੀ ਮਹਿੰਗਾਈ, ਕੋਈ ਰੀਚਾਰਜ ਕਰਾਉਣਾ ਤੁਸੀਂ ਪੰਜਾਹ ਰੁਪਏ ਐਕਸਟਰਾ ਹਰ ਬੰਦੇ ਨੂੰ ਪੈ ਗਿਆ, ਇੱਕ ਹਜ਼ਾਰ ਰੁਪਇਆ ਪਰ ਹੈੱਡ ਵੱਧ ਗਿਆ। ਤੁਸੀਂ ਸਦੋ ਇਹ ਮਹਿੰਗਾਈ ਦੇ ਵਿੱਚ ਇੰਨਾ ਹੋ ਗਿਆ।
ਕਿਉਂਕਿ ਇਸ ਕਰਕੇ ਜਿਹੜੇ ਇਲੈਕਸ਼ਨ ਫੰਡ ਆ, ਇਹ ਲੋਕਾਂ ਕੋਲ ਕਰਾਇਆ ਜਾ ਰਿਹਾ। ਇਹ ਉੱਦਾਂ ਉਹਨਾਂ ਥੋੜ੍ਹਾ ਕੀਤਾ। ਇਹ ਤੁਹਾਡੇ ਕੋਲ ਤੁਹਾਡੇ ਰਾਹੀਂ ਪੈਟਰੋਲ ਲੈਣਗੇ, ਗੈਸ ਤੋਂ ਲੈਣਗੇ, ਸਬਜ਼ੀਆਂ ਤੋਂ ਲੈਣਗੇ, ਟੈਕਸ ਵਧਾ ਜਾਂਦੇ ਆ। ਲੈ, ਕੋਈ ਕਿਸੇ ਦਾ ਖਿਆਲ ਹੀ ਨਹੀਂ ਇਹਨਾਂ ਚੀਜ਼ਾਂ ਵੱਲ। ਇਹਨਾਂ ਨੇ ਤਾਂ ਸਿਰਫ ਇਲੈਕਸ਼ਨ ਫੰਡ ਲੈਣਾ ਵਾ ਤੇ ਉੱਦਾਂ ਨਹੀਂ ਲਿਆ ਦਿੱਤਾ, ਡਾਇਰੈਕਟ ਇਨਡਾਇਰੈਕਟ ਲੈਂਡ ਹੈ।
ਤਾਂ ਸਰ, ਕਿੰਨਾ ਕਾ ਅਸਰ ਦੇਖਣ ਨੂੰ ਮਿਲ ਰਿਹਾ ਹੈ, ਜਿਹੜੇ ਗ੍ਰਾਹਕ ਹੈਗੇ ਆ ਉਹ ਆ ਰਹੇ ਆ?
ਵੇਖੋ, ਜਿੰਨਾ ਸੌਦਾ ਮਹਿੰਗਾ ਗਾ ਤੇ ਘੱਟ ਫਰਕ ਪੈਣਾ ਪੈਣਾ ਜੀ, ਠੀਕ ਹੈ ਨਾ ਗੱਲ। ਕੁਝ ਬਾਰਿਸ਼ਾਂ ਬੁਰਸ਼ਾਂ ਕਰਕੇ ਵੀ ਹੋ ਗਿਆ ਵੀ ਤਾਂ ਮਹਿੰਗਾ ਸੌਦਾ ਹੋ ਜਾਂਦਾ, ਕੋਈ ਗੱਲ ਨਹੀਂ ਹੈਗੀ ਐ ਗੱਲ ਨਹੀਂ। ਮਹੀਨਾ ਦੋ ਮਹੀਨੇ ਕਿਉਂ ਰਹਿੰਦਾ ਹੁੰਦਾ ਮਹਿੰਗਾ ਸੌਦਾ।
ਤੇ ਕਿਹੜੀ ਚੀਜ਼ ਜ਼ਿਆਦਾ ਮਹਿੰਗੀ ਹੋ ਗਈ ਹੈ?
ਮਹਿੰਗੇ ਉਹ ਹਰ ਚੀਜ਼ ਵਰਤਣ ਵਾਲੀ ਹਰ ਚੀਜ਼ ਮਹਿੰਗੀ ਹੈ, ਕੀ ਕਹਿ ਸਕਦਾ ਬੰਦਾ। ਤੁਸੀਂ ਆਪ ਸਿਆਣੇ, ਕਿਹੜੀ ਚੀਜ਼ ਸਸਤੀ ਹੈ? ਚੀਜ਼ ਸਸਤੀ ਕੋਈ ਨਹੀਂ ਹੈਗੀ। ਹਾਂਜੀ, ਕੋਈ ਬਾਰਿਸ਼ਾਂ ਵੀ ਕੋਈ ਫਰਕ ਪੈ ਗਿਆ, ਕੋਈ ਗੱਲ ਮਹੀਨਾ ਦੋ ਮਹੀਨੇ ਹੁੰਦਾ ਫਰਕ ਪੈ ਜਾਂਦਾ।
ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸਬਜ਼ੀ ਮੰਡੀ ਦੇ ਵਿੱਚ ਆ ਕੇ ਲੋਕ ਸਬਜ਼ੀਆਂ ਲੈ ਰਹੇ ਨੇ ਤੇ ਇੱਥੇ ਜੋ ਸਬਜ਼ੀਆਂ ਮਹਿੰਗੀਆਂ ਹੋ ਚੁੱਕੀਆਂ ਨੇ, ਲੋਕਾਂ ਦੇ ਵੀ ਅ, ਖਰਚੇ ਤੇ ਵੀ ਜ਼ਿਆਦਾ ਅਸਰ ਹੋ ਰਿਹਾ ਹੈ। ਤੇ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਤਾਂ ਸਰ, ਜਿਸ ਤਰ੍ਹਾਂ ਸਬਜ਼ੀਆਂ ਮਹਿੰਗੀਆਂ ਹੋ ਗਈਆਂ, ਇਸ ਤੇ ਕੀ ਕਹਿਣਾ ਚਾਹੋਗੇ?
ਜਨਤਾ ਤੇ ਬਹੁਤ ਮ- ਮਤਲਬ ਮਾੜਾ ਕੰਮ ਹੋ ਰਿਹਾ, ਇੰਨੀ ਮਹਿੰਗਾਈ ਹੋ ਰਹੀ ਹੈ।
ਮਤਲਬ ਮੇਨ ਬਾਰਿਸ਼ ਕਰਕੇ ਹੋਈਆਂ ਸਬਜ਼ੀਆਂ ਮਹਿੰਗੀਆਂ?
ਬਾਰਿਸ਼ ਆ, ਹਾਂ। ਜੋ ਲੋਕਲ ਸਬਜ਼ੀ ਸਾਰੇ ਖਤਮ ਹੋ ਗਈ, ਬਾਹਰ ਦੀ ਸਬਜ਼ੀ ਸਾਰੀ ਆ ਰਹੀ ਹੈ।
ਤੇ ਗ੍ਰਾਹਕਾਂ ਦਾ ਕਿੰਨਾ ਫਰਕ ਪਿਆ?
ਬਹੁਤ ਜ਼ਿਆਦਾ, ਪੰਜਾਹ ਪਰਸੈਂਟ ਫਰਕ ਪੈ ਗਿਆ।
ਤਾਂ ਮੈਮ, ਜਿਵੇਂ ਜਿਸ ਤਰ੍ਹਾਂ ਲੇਡੀਜ਼ ਜਿਹੜੀਆਂ ਹੁੰਦੀਆਂ ਸੀਗੀਆਂ ਉਹ ਕ- ਪੈਸੇ ਬਚਾ ਲੈਂਦੀਆਂ ਸੀਗੀਆਂ, ਬਟ ਹੁਣ ਸਬਜ਼ੀ ਜਿਵੇਂ ਮਹਿੰਗੀ ਹੋ ਗਈ ਹੈ ਤੇ ਕੀ ਬਚਤ ਹੋ ਰਹੀ ਹੈ?
ਬੱਚਤ ਤਾਂ ਕੁਛ ਵੀ ਨਹੀਂ ਹੋ ਰਹੀ, ਤੁਹਾਡੇ ਸਾਹਮਣੇ ਹੀ ਆ ਕੀ ਬੱਚਤ ਹੋ ਰਿਹਾ ਵਾ। ਕੁਛ ਸੱਤਰ ਰੁਪਏ ਪਾ ਥੋਮ, ਕਿੱਥੇ ਚਾਲੀ ਰੁਪਏ ਪਾ ਸੀ ਤੇ ਕਿੱਥੇ ਸੱਤਰ ਰੁਪਏ ਪਾ। ਟਮਾਟਰ ਕਿੱਦਾਂ? ਤੀਹ ਰੁਪਏ ਪਾ। ਵੇਖੋ, ਵੀਹ ਰੁਪਏ ਕਿੱਲੋ ਟਮਾਟਰ ਹੁੰਦਾ ਸੀ ਤੇ ਹੁਣ ਤੀਹ ਰੁਪਏ ਪਾ।
ਤੇ ਮਹਿੰਗਾਈ ਦਾ ਅਸਰ ਕਿੰਨਾ ਕਾ ਬਜਟ ਤੇ ਪੈ ਰਿਹਾ ਹੈ?
ਬਹੁਤ ਪੈ ਰਿਹਾ, ਬਹੁਤ ਪੈ ਰਿਹਾ। ਹੁਣ ਗਰੀਬ ਬੰਦੇ ਵਾਸਤੇ ਤੇ ਔਖਾ ਆ ਨਾ, ਸਾਡੇ ਵਰਗਾ ਫਿਰ ਵੀ ਚੱਲ ਲਏਗਾ ਤੇ ਗਰੀਬ ਵਿਚਾਰਾ ਕਿੱਥੇ ਜਾਏਗਾ? ਇਹ ਗੱਲ ਆ ਨਾ।
ਹੈਲੋ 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 ਤਾਂ ਸਰ, ਕੀ ਕਹਿਣਾ ਚਾਹੋਗੇ, ਬਰਸਾਤ ਦੇ ਮੌਸਮ ਦੇ ਵਿੱਚ ਇਹ ਸਬਜ਼ੀਆਂ ਹੋਰ ਮਹਿੰਗੀਆਂ ਹੋ ਰਹੀਆਂ ਤੇ ਗ੍ਰਾਹਕ ਤੇ ਕਿੰਨਾ ਕੁ ਅਸਰ ਪੈ ਰਿਹਾ ਹੈ?
ਬਹੁਤ ਜ਼ਿਆਦਾ ਪੈ ਰਿਹਾ ਜੀ, ਬਹੁਤ ਜ਼ਿਆਦਾ ਪੈ ਰਿਹਾ ਅਸਰ। ਸਬਜ਼ੀਆਂ ਮਹਿੰਗੀਆਂ, ਗਾਹਕ ਆਂਦੇ ਆ ਵੀ ਕੀ ਕਰੀਏ, ਅਸੀਂ ਕੀ ਜਵਾਬ ਦੇ ਸਕਦੇ ਹਾਂ। ਪਿੱਛੋਂ ਬਰਸਾਤ ਕਰਕੇ ਸੌਦਾ ਸਾਰਾ ਤੇਜ਼ ਹੋ ਰਿਹਾ। ਕੱਲ੍ਹ ਘੀਆ ਤੋਰੀ ਸੱਠ ਸੀ, ਅੱਜ ਅੱਸੀ ਰੁਪਏ ਕਿਲੋ ਵੇਚਣ ਦੇ। ਬਸ ਇਹ ਕੁਛ।
ਤੇ ਸਰ, ਮਤਲਬ ਸਬਜ਼ੀਆਂ ਦੇ ਰੇਟ ਡਬਲ ਹੋ ਚੁੱਕੇ ਆ?
ਡਬਲ ਹੋ ਚੁੱਕੇ ਆ ਜੀ। ਇੱਕ ਗਰਮੀ ਬਹੁਤ ਆ, ਗਰਮੀ ਦਾ ਕਰ।
ਤਾਂ ਹੋਰ ਕੀ ਕਹਿਣਾ ਚਾਹੋਗੇ?
ਬਸ ਹੋਰ ਅਸੀਂ ਕੀ ਕਹਿਣਾ ਚਾਹਾਂਗੇ, ਕੁਛ ਵੀ ਨਹੀਂ।
ਤੇ ਗ੍ਰਾਹਕ ਤੇ ਕਿੰਨਾ ਅਸਰ ਪੈ ਰਿਹਾ, ਮਤਲਬ ਘੱਟ ਆ ਰਹੇ ਆ?
ਘੱਟ ਆ ਰਹੇ ਆ।
ਤੇ ਸਬਜ਼ੀਆਂ ਵੀ ਘੱਟ ਲੈ ਰਹੇ ਆ ਜਿਹੜੇ।
ਕੋਈ ਪੁੱਛ ਕੇ ਛੱਡ ਜਾਂਦਾ, ਕੋਈ ਲੈ ਜਾਂਦਾ, ਕੋਈ ਨਹੀਂ ਲੈ ਕੇ ਜਾਂਦਾ।
ਜਿਹੜੇ ਡਬਲ ਚੀਜ਼ ਲੈਂਦੇ ਸੀ ਉਹ ਸਿੰਗਲ ਹੀ ਲੈ ਕੇ ਜਾ ਰਹੇ ਆ।
ਕੋਈ ਸਿੰਗਲ ਲੈ ਕੇ ਜਾ ਰਿਹਾ। ਇੱਕ ਮਿੰਟ, ਮੈਂ ਇੱਧਰ ਵੀ ਤੋਲ ਲਵਾਂ।
ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਮਹਿੰਗਾਈ ਨੇ ਜੋ ਆਮ ਪਬਲਿਕ ਹੈ ਉਹਨਾਂ ਤੇ ਕਿੰਨਾ ਅਸਰ ਪਾਇਆ ਹੈ। ਬਰਸਾਤ ਦੇ ਮੌਸਮ ਦੇ ਵਿੱਚ ਇਹ ਸਬਜ਼ੀਆਂ ਦਾ ਰੇਟ ਉਸ ਤੋਂ ਵੀ ਡਬਲ ਹੋ ਚੁੱਕਿਆ ਹੈ। ਜੋ ਚਾਲੀ ਰੁਪਏ ਕਿਲੋ ਚੀਜ਼ ਸੀਗੀ ਉਹ ਅੱਸੀ ਰੁਪਏ ਕਿਲੋ ਜਾ ਰਹੀ ਹੈ। ਤੇ ਸੋਚੋ ਮਹਿੰਗਾਈ ਕਿੰਨੀ ਕੁ ਹੋ ਰਹੀ ਹੈ। ਤਾਂ ਤੁਸੀਂ ਲੋਕਾਂ ਦੀ ਵੀ ਸੋਚ ਸਕਦੇ ਹੋ ਕਿ ਉਹਨਾਂ ਦੇ ਬਜਟ ਤੇ ਵੀ ਕਿੰਨਾ ਅਸਰ ਪੈ ਰਿਹਾ ਹੋਣਾ। ਤਾਂ ਤੁਸੀਂ ਸਬਜ਼ੀਆਂ ਵੀ ਦੇਖੋ, ਸਬਜ਼ੀਆਂ ਵੀ ਦੱਸ ਰਹੇ ਨੇ ਕਿ ਬਾਹਰੋਂ ਆ ਰਹੇ ਨੇ, ਜੋ ਇੱਥੇ ਦੀਆਂ ਸਬਜ਼ੀਆਂ ਸੀਗੀਆਂ ਉਹ ਖਤਮ ਹੋ ਚੁੱਕੀਆਂ ਨੇ, ਇਸ ਕਰਕੇ ਜੋ ਬਾਹਰੋਂ ਸਬਜ਼ੀਆਂ ਆ ਰਹੀਆਂ ਨੇ ਉਹ ਮਹਿੰਗੀਆਂ ਹੋ ਰਹੀਆਂ ਨੇ। ਤੇ ਤੁਸੀਂ ਵੀ ਦੇਖੋ, ਆਪਣੇ ਬਜਟ ਦੇ ਹਿਸਾਬ ਨਾਲ ਚੱਲੋ। ਇਸੇ ਦੇ ਨਾਲ ਹੀ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV, ਅੰਮ੍ਰਿਤਸਰ।